ਨੈਚੁਰਲ ਜਿਹੀ ਚਮਕ ਦੇ ਦਿੰਦੀ ਹੈ ਦਹੀਂ, ਇੱਕਦਮ ਸਾਫ਼ ਸੁਥਰਾ ਚਿਹਰਾ ਕਰ ਦਿੰਦੀ ਹੈ। ਤੁਸੀਂ ਦੇਖ ਲਓ ਇਸ ਤਰੀਕੇ। ਹੈਲੋ ਜੀ, ਗੁੱਡ ਮਾਰਨਿੰਗ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਵੀਡੀਓ ਨੇ ਛਾਈਆਂ ਵਾਸਤੇ, ਖਾਸ ਛਾਈਆਂ ਵਾਸਤੇ, ਪੂਰੀ ਵੀਡੀਓ ਦੇਖਣਾ, ਪੂਰਾ ਦੇਖਣਾ ਕੀ ਕੀ ਆਪਾਂ ਇਹਦੇ ਚ ਸਮਾਨ ਪਾਇਆ। ਅੱਜ ਦਹੀਂ 'ਚ ਸਿਰਫ ਇੱਕੋ ਹੀ ਚੀਜ਼ ਮਿਕਸ ਕਰਕੇ ਆਪਾਂ ਜਿਹੜੀ ਲਗਾਣੀ, ਜਿਨ੍ਹਾਂ ਦੇ ਗੰਦੀਆਂ ਛਾਈਆਂ ਨੇ, ਇੱਕ ਮਹੀਨਾ ਤੁਸੀਂ ਪੂਰਾ ਉਹ ਵਾਲੀ ਚੀਜ਼ ਲਗਾ ਕੇ ਦੇਖੋ, ਤੁਹਾਡਾ ਜਿਹੜਾ ਫੇਸ ਇੱਕਦਮ ਕਲੀਨ ਹੋ ਜਾਵੇਗਾ, ਇੱਕਦਮ ਸਾਫ਼ ਸੁਥਰਾ ਹੋ ਜਾਵੇਗਾ। ਵੈਸੇ ਤਾਂ ਮੈਂ ਕੱਲ੍ਹ ਇੱਕ ਕਰੀਮ ਤੇ ਵੀ ਪਾਈ ਸੀਗੀ ਵੀਡੀਓ, ਹੈਗੀ ਹੈ ਸਾਢੇ ਤੇਰਾਂ ਸੌ ਦੀ ਉਹ ਕਰੀਮ, ਉਹਦਾ ਨਾਂ ਹੈਗਾ ਰੂਪਾਂਜਲੀ ਕਰੀਮ। ਤੁਸੀਂ ਉਹ ਆਰਡਰ ਕਰਨਾ ਚਾਹੁੰਦੇ ਹੋ ਤਾਂ Amazon ਤੋਂ ਕਰ ਸਕਦੇ ਹੋ। ਬਾਕੀ ਜਿਹੜੇ ਘਰ ਦੀਆਂ ਰੈਮਡੀਆਂ ਹੁੰਦੀਆਂ, ਵੈਸੇ ਮੈਨੂੰ ਤਾਂ ਉਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਅਗਰ ਕਈ ਵਾਰ ਹੁੰਦਾ ਕਿ ਇਹਦੇ ਨਾ ਕਾਫੀ ਪੁਰਾਣੀਆਂ ਛਾਈਆਂ ਹੁੰਦੀਆਂ ਨੇ, ਜਿਵੇਂ ਵੀਹ ਵੀਹ ਤੀਹ ਤੀਹ ਸਾਲ ਦੀਆਂ ਪੁਰਾਣੀਆਂ ਹੁੰਦੀਆਂ ਨੇ, ਉਹਨਾਂ ਨੂੰ ਠੀਕ ਕਰਨ ਵਿੱਚ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ। ਤੇ ਤੁਸੀਂ ਉਹ ਵਾਲੀ ਕਰੀਮ ਜਿਹੜੀ ਹੈ ਤੁਸੀਂ ਪਰਚੇਜ ਕਰ ਸਕਦੇ ਹੋ। ਵੀਡੀਓ ਤੁਸੀਂ ਦੇਖ ਲਵੋ, ਕੱਲ੍ਹ ਪਾਈ ਸੀਗੀ ਮੈਂ, ਠੀਕ ਹੈ। ਅੱਜ ਵਾਲੀ ਵੀਡੀਓ ਜਿਹੜੀ ਹੈ ਨਾ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਅਗਰ ਇੱਕ ਮਹੀਨਾ ਇਹ ਵਾਲੀ ਰੈਮਡੀ ਇਸਤੇਮਾਲ ਕਰ ਲਵੋਗੇ ਨਾ, ਦਹੀਂ ਵਿੱਚ ਆਹ ਵਾਲੀ ਚੀਜ਼ ਮਿਕਸ ਕਰਕੇ ਲਗਾ ਲਓਗੇ, ਤੇ ਤੁਹਾਡੀਆਂ ਛਾਈਆਂ ਜਿਹੜੀਆਂ ਬਿਲਕੁਲ ਠੀਕ ਹੋ ਜਾਣਗੀਆਂ, ਚਿਹਰਾ ਇੱਕਦਮ ਚਮਕ ਜਾਏਗਾ, ਗੰਦੀ ਮੈਲ ਜੰਮੀ ਹੋਵੇਗੀ ਉਹ ਵੀ ਠੀਕ ਹੋ ਜਾਵੇਗੀ, ਕਾਲਾਪਨ ਹੈ ਤਾਂ ਉਸ ਰੰਗ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਸਾਂਵਲਾ ਰੰਗ ਹੈ, ਉਹ ਵੀ ਤੁਹਾਡਾ ਇੱਕਦਮ ਚਮਕ ਜਾਏਗਾ। ਮੈਂ ਇਹ ਤਾਂ ਨਹੀਂ ਕਹਿੰਦੀ ਕਿ ਦੁੱਧ ਨਾਲੋਂ ਚਿੱਟਾ ਰੰਗ ਹੋ ਜਾਵੇਗਾ, ਪਰ ਹਾਂ ਸਕਿਨ ਇੱਕਦਮ ਸਾਫ਼ ਹੋ ਜਾਵੇਗੀ, ਇੱਕਦਮ ਕਲੀਨ ਹੋ ਜਾਵੇਗੀ, ਇੱਕਦਮ ਜਿਹੜਾ ਚਿਹਰਾ ਇਹਨਾਂ ਦੇ ਵਿੱਚ ਨੈਚੁਰਲ ਚਮਕ ਜਿਹੜੀ ਉਹ ਆ ਜਾਏਗੀ ਔਰ ਜਿਹੜੇ ਦਾਗ ਧੱਬੇ ਨੇ ਉਹ ਤੁਹਾਡੇ ਬਿਲਕੁਲ ਰਿਮੂਵ ਹੋ ਜਾਣਗੇ, ਠੀਕ ਹੈ ਜੀ। ਤੇ ਜ਼ਿਆਦਾ ਆਪਾਂ ਦੇਰ ਨਹੀਂ ਕਰਦੇ, ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤੁਸੀਂ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏਗੀ। ਵੀਡੀਓ ਮੈਂ ਦੋ ਪਾਉਣੀ ਹੁੰਦੀ, ਇੱਕ ਆਉਂਦੀ ਆਪਣੀ ਦਸ ਚਾਹੇ ਸਾਢੇ ਦਸ ਵਜੇ ਸਵੇਰੇ, ਦੂਸਰੀ ਆਉਂਦੀ ਹੈ ਤਿੰਨ ਚਾਹੇ ਸਾਢੇ ਤਿੰਨ ਵਜੇ ਦੇ ਸ਼ਾਮ ਟਾਈਮ, ਠੀਕ ਹੈ। ਦੋ ਵੀਡੀਓ ਹੁੰਦੀਆਂ ਨੇ, ਜ਼ਰੂਰ ਦੇਖਿਆ ਕਰੋ ਤੇ ਵੀਡੀਓ ਦੇਖ ਕੇ ਤੁਹਾਨੂੰ ਵੀ ਮੋਟੀਵੇਟ ਮਿਲੇਗਾ, ਠੀਕ ਹੈ। ਮੈਨੂੰ ਤਾਂ ਮਿਲਦਾ ਹੀ ਮਿਲਦਾ ਹੈ, ਤੁਸੀਂ ਵੀ ਮੋਟੀਵੇਟ ਹੋਵੋ, ਤੁਸੀਂ ਵੀ ਆਪਣੀ ਸਕਿਨ ਨੂੰ ਇੱਕਦਮ ਸਾਫ਼ ਸੁਥਰੀ ਬਣਾ ਕੇ ਰੱਖ ਸਕਦੇ ਹੋ, ਠੀਕ ਹੈ। ਤੇ ਆਪਾਂ ਲੈਣੀ ਹੈਗੀ ਇੱਕ, ਮੈਂ ਲਈ ਪਹਿਲਾਂ ਖਾਲੀ ਕੌਲੀ ਲਈ, ਫਿਰ ਤੁਸੀਂ ਲੈਣਾ ਦਹੀਂ। ਚਾਹੇ ਤੁਸੀਂ ਦਹੀਂ ਘਰ ਦਾ ਲੈ ਲਓ, ਚਾਹੇ ਤੁਸੀਂ ਇੱਦਾਂ ਮਾਰਕੀਟ ਵਾਲੀ ਜਿਹੜੀ ਡੱਬੀਆਂ ਮਿਲਦੀਆਂ ਉਹ ਲੈ ਸਕਦੇ ਹੋ, ਠੀਕ ਹੈ, ਜਿੱਦਾਂ ਵੀ ਤੁਹਾਨੂੰ ਠੀਕ ਲੱਗੇ। ਦਹੀਂ ਲੈ ਲਓ, ਜਿੰਨੀ ਕੁ ਤੁਹਾਨੂੰ ਚਾਹੀਦੀ ਸਿਰਫ ਓਨੀ ਕੁ ਦਹੀਂ ਲੈਣੀ ਹੈ, ਜ਼ਿਆਦਾ ਨਹੀਂ ਲੈਣੀ ਹੈਗੀ, ਕਿਉਂਕਿ ਫਿਰ ਆਪਾਂ ਨੂੰ ਵੇਸਟ ਸਮਾਨ ਜਾਂਦਾ ਹੈ, ਠੀਕ ਹੈ। ਉਨੀ ਕੁ ਲਓ ਜਿੰਨੀ ਕਿ ਆਪਣੇ ਫੇਸ ਤੇ ਲੱਗ ਜਾਵੇ, ਠੀਕ ਹੈ। ਦੂਸਰਾ ਆਪਾਂ ਕੀ ਲੈਣਾ ਹੈ, ਦਾਲਚੀਨੀ। ਇੱਦਾਂ ਦਾਲਚੀਨੀ ਤੁਸੀਂ ਆਪਣੇ ਘਰੇ ਹੀ ਇਸ ਤਰੀਕੇ ਨਾਲ ਸੁਕਾ ਕੇ ਇਹਦਾ ਪਾਊਡਰ ਬਣਾ ਸਕਦੇ ਹੋ, ਪਾਊਡਰ ਬਣਾ ਕੇ ਤੇ ਫਿਰ ਤੁਸੀਂ ਇਸਤੇਮਾਲ ਕਰ ਸਕਦੇ ਹੋ। ਦਾਲਚੀਨੀ ਜਿਹੜੀ ਹੁੰਦੀ ਹੈ ਕਾਫੀ ਪੁਰਾਣੀਆਂ ਤੋਂ ਪੁਰਾਣੀਆਂ ਛਾਈਆਂ ਜਿਹੜੀਆਂ ਉਹਨਾਂ ਨੂੰ ਠੀਕ ਕਰਦੀ ਹੈ, ਠੀਕ ਹੈ। ਤੇ ਤੁਸੀਂ ਇਹ ਜ਼ਰੂਰ ਇੱਕ ਮਹੀਨਾ ਪੂਰਾ ਵਰਤ ਕੇ ਦੇਖਿਓ, ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਕਿੰਨੀ ਸਾਫ਼ ਸੁਥਰੀ ਹੋ ਜਾਊਗੀ। ਦਾਲਚੀਨੀ ਦਾ ਪਾਊਡਰ ਬਣਾ ਲਿਆ ਮੈਂ ਘਰੇ ਹੀ ਮਿਕਸੀ ਵਿੱਚ ਪੀਸ ਕੇ, ਪਹਿਲਾਂ ਉਹਨੂੰ ਮੈਂ ਕੁੱਟ ਲਿਆ ਸੀਗਾ ਸੁਕਾ ਕੇ, ਫਿਰ ਉਹਨੂੰ ਮੈਂ ਇੱਕ ਵਾਰ ਮਤਲਬ ਕਿ ਮਿਕਸੀ ਵਿੱਚ ਉਹਦਾ ਗੇੜਾ ਜਿਹਾ ਦਵਾ ਦਿੱਤਾ ਸੀ, ਪਾਊਡਰ ਬਣ ਗਿਆ, ਮਹੀਨ ਪਾਊਡਰ ਬਣ ਗਿਆ ਸੀ। ਉਸ ਤੋਂ ਬਾਅਦ ਆਪਾਂ ਪਾਊਡਰ ਨੂੰ ਛਾਣ ਲੈਣਾ ਹੈ, ਛਾਣ ਕੇ ਫਿਰ ਤੁਸੀਂ ਆਪਣੇ ਡੱਬੀ 'ਚ ਪਾ ਕੇ ਰੱਖ ਸਕਦੇ ਹੋ, ਤੁਸੀਂ ਜਿੱਦਾਂ ਮਰਜ਼ੀ ਆਪਣਾ ਅਪਲਾਈ ਕਰ ਸਕਦੇ ਹੋ। ਦਾਲਚੀਨੀ ਦੇ ਵਿੱਚ ਤੁਸੀਂ ਮਲੇਠੀ ਪਾਊਡਰ ਜਿਹੜਾ ਉਹ ਵੀ ਮਿਕਸ ਕਰ ਸਕਦੇ ਹੋ, ਦੋਨਾਂ ਨੂੰ ਮਿਕਸ ਕਰਕੇ ਲਗਾਓਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਰਿਜ਼ਲਟ ਆਏਗਾ। ਜਿਨ੍ਹਾਂ ਦੀ ਸਕਿਨ ਜਿਹੜੀ ਰੁੱਖੀ ਸੁੱਖੀ ਹੈ ਜਾਂ ਸਕਿਨ ਵਿੱਚ ਜਾਨ ਨਹੀਂ ਹੈਗੀ ਜਾਂ ਸਕਿਨ ਜਿਹੜੀ ਇੱਕਦਮ ਡਰਾਈ ਹੈ, ਤਾਂ ਤੁਸੀਂ ਸ਼ਹਿਦ ਦਾ ਇਸਤੇਮਾਲ ਕਰ ਸਕਦੇ ਹੋ, ਯਾਨੀ ਕਿ ਹਨੀ, ਉਹ ਜ਼ਰੂਰ ਪਾਓ।
ਉਹਦੇ ਨਾਲ ਕੀ ਹੁੰਦਾ ਹੈ, ਇੱਕ ਨਾ ਮੋਇਸਚਰਾਈਜ਼ਰ ਜੀ ਲੇਅਰ ਜੀ ਜਿਹੜੀ ਤੁਹਾਡੀ ਬਣਦੀ ਹੈ ਨਾ, ਮਤਲਬ ਕਿ ਕੁਦਰਤੀ ਆਪਾਂ ਨੂੰ ਚਾਹੀਦਾ ਹੁੰਦਾ ਮੋਇਸਚਰਾਈਜ਼ਰ ਹੈ ਨਾ, ਉਹ ਜਿਹੜਾ ਤੁਹਾਡਾ ਜਿਹੜਾ ਨੈਚੁਰਲ ਹੀ ਮੋਇਸਚਰਾਈਜ਼ਰ ਬਣਨਾ ਸ਼ੁਰੂ ਹੋ ਜਾਏਗਾ ਜੇ ਤੁਸੀਂ ਹਨੀ ਦਾ ਯਾਨੀ ਕਿ ਸ਼ਹਿਦ ਦਾ ਇਸਤੇਮਾਲ ਕਰਦੇ ਹੋ। ਇਸ ਤਰੀਕੇ ਨਾਲ ਤੁਸੀਂ ਦਾਲਚੀਨੀ ਦਾ ਪਾਊਡਰ ਔਰ ਜਿਹੜੀ ਮਲੇਠੀ ਪਾਊਡਰ ਹੁੰਦਾ, ਇਹਨੂੰ ਮਿਕਸ ਕਰਕੇ ਵੀ ਤੁਸੀਂ ਡੱਬੀ ਵਿੱਚ ਪਾ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਲਗਾਉਣਾ ਹੋਵੇ, ਦੋਨਾਂ ਦਾ ਅੱਧਾ ਕੁ ਚਮਚਾ ਪਾਇਆ, ਥੋੜ੍ਹੀ ਜਿਹੀ ਦਹੀਂ ਪਾਈ, ਥੋੜ੍ਹਾ ਹਨੀ ਪਾਇਆ ਤੇ ਤੁਸੀਂ ਆਪਣੇ ਚਿਹਰੇ ਤੇ ਲਗਾ ਲਿਆ, ਠੀਕ ਹੈ। ਮੈਂ ਇੱਥੇ ਹਨੀ ਨਹੀਂ ਪਾਇਆ ਕਿਉਂਕਿ ਮੇਰੀ ਸਕਿਨ ਦੇਖੋ, ਮੋਇਸਚਰਾਈਜ਼ਰ ਮੇਰੀ ਸਕਿਨ ਤੇ ਭਰ ਭਰ ਕੇ ਹੈ, ਕਿਉਂਕਿ ਮੈਂ ਇਸਤੇਮਾਲ ਕਰਦੀ ਰਹਿੰਦੀ ਹਾਂ। ਅੱਜ ਮੈਂ ਹਨੀ ਜਿਹੜਾ ਮੈਂ ਉਹ ਨਹੀਂ ਇਸਤੇਮਾਲ ਕੀਤਾ ਕਿਉਂਕਿ ਥੋੜ੍ਹਾ ਜੰਮਿਆ ਹੋਇਆ ਸੀਗਾ, ਮੈਂ ਕਿਹਾ ਹੁਣ ਪਿਘਲਾਉਣ ਵਿੱਚ ਥੋੜ੍ਹਾ ਮੈਨੂੰ ਉਹ ਹੋਣਾ ਹੈ, ਇਸ ਕਰਕੇ ਮੈਂ ਨਹੀਂ ਪਾਇਆ, ਤੁਸੀਂ ਪਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਦੇਖੋ ਬਣ ਕੇ ਹੋ ਗਿਆ ਰੈਡੀ। ਫੇਸ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ ਵੇ, ਕਿਸੇ ਵੀ ਮਤਲਬ ਕਰੀਮ ਨਹੀਂ ਕੋਈ ਲੱਗੀ ਹੋਣੀ ਚਾਹੀਦੀ, ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ, ਕੋਈ ਵੀ ਕਿਸੇ ਪ੍ਰਕਾਰ ਦਾ ਕੁਝ ਨਹੀਂ ਲੱਗਾ ਹੋਣਾ ਚਾਹੀਦਾ। ਇਸ ਤਰੀਕੇ ਨਾਲ ਤੁਸੀਂ ਜਿਸ ਟਾਈਮ ਮਰਜ਼ੀ ਲਾ ਸਕਦੇ ਹੋ। ਪੰਦਰਾਂ ਤੋਂ ਵੀਹ ਮਿੰਟ ਲਗਾ ਕੇ ਤੁਸੀਂ ਰੱਖਣਾ, ਜਿੰਨਾ ਚਿਰ ਉਹ ਡਰਾਈ ਨਹੀਂ ਹੋ ਜਾਂਦਾ, ਜਿੰਨਾ ਚਿਰ ਉਹ ਸੁੱਕ ਨਹੀਂ ਜਾਂਦਾ। ਪੂਰਾ ਨਹੀਂ ਸੁੱਕਣ ਦੇਣਾ, ਜਾਣੀ ਕਿ ਥੋੜ੍ਹਾ ਥੋੜ੍ਹਾ ਡਰਾਈ ਹੋ ਜਾਏ, ਜਾਣੀ ਕਿ ਪੰਦਰਾਂ ਤੋਂ ਵੀਹ ਮਿੰਟ ਤੁਸੀਂ ਇਸ ਤਰੀਕੇ ਨਾਲ ਇਹਦਾ ਲੇਪ ਲਗਾ ਕੇ ਰੱਖਣਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦਾ ਲੇਪ ਲਗਾ ਕੇ ਰੱਖਣਾ ਹੈ। ਦੇਖੋ ਕੋਈ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ, ਘਰ ਦਾ ਦਹੀਂ ਹੁੰਦਾ, ਘਰੇ ਹੀ ਆਪਾਂ ਦਾਲਚੀਨੀ ਜਾਂ ਮਲੇਠੀ ਪਾਊਡਰ ਆਪਾਂ ਵੈਸੇ ਵੀ ਤਾਂ ਘਰਾਂ ਵਿੱਚ ਇਸਤੇਮਾਲ ਕਰਦੇ ਹੀ ਹਾਂ, ਤੇ ਤੁਸੀਂ ਉਹ ਥੋੜ੍ਹਾ ਜਿਹਾ ਪਾਊਡਰ ਬਣਾ ਕੇ ਰੱਖ ਲਓ। ਅਗਰ ਪਾਊਡਰ ਬਣਿਆ ਬਣਾਇਆ ਤੁਸੀਂ ਮੰਗਵਾ ਸਕਦੇ ਹੋ, ਉਹ ਵੀ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ। ਅਗਰ ਤੁਸੀਂ ਘਰੇ ਆਪਣਾ ਰੀਅਲ ਬਣਾਉਣਾ ਚਾਹੁੰਦੇ ਹੋ ਤੇ ਘਰੇ ਹੀ ਤੁਸੀਂ ਲਿਆ ਕੇ ਦਸ ਵੀਹ ਰੁਪਏ ਦੀ ਮਲੇਠੀ ਜਾਂ ਦਸ ਵੀਹ ਰੁਪਏ ਦਾ ਦਾਲਚੀਨੀ, ਉਹਦਾ ਵੀ ਤੁਸੀਂ ਬਣਾ ਕੇ ਰੱਖ ਸਕਦੇ ਹੋ। ਕੋਈ ਜ਼ਿਆਦਾ ਮਹਿੰਗੀਆਂ ਵੀ ਚੀਜ਼ਾਂ ਹੈ ਨਹੀਂ, ਬਿਲਕੁਲ ਬਜਟ ਵਿੱਚ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਸਕਿਨ ਨੂੰ ਇੱਕਦਮ ਨਿਖਾਰਦੀਆਂ ਨੇ। ਕਿਉਂਕਿ ਜਿਹੜੀ ਦਾਲਚੀਨੀ ਹੁੰਦੀ ਹੈ ਜਾਂ ਮਲੇਠੀ ਪਾਊਡਰ ਹੁੰਦਾ ਹੈ ਨਾ, ਮਲੇਠੀ, ਇਹ ਦਵਾਈਆਂ ਵਿੱਚ, ਕਰੀਮਾਂ ਵਿੱਚ ਵੀ ਪੈਂਦੀ ਹੈ, ਠੀਕ ਹੈ। ਜਿਹੜੀਆਂ ਆਪਾਂ ਕਰੀਮਾਂ ਇਸਤੇਮਾਲ ਕਰਦੇ ਹਾਂ, ਦਵਾਈਆਂ ਇਸਤੇਮਾਲ ਕਰਦੇ ਹਾਂ ਨਾ, ਇਹ ਚੀਜ਼ਾਂ ਹੀ ਇਹਦੇ ਵਿੱਚ ਪੈਂਦੀਆਂ ਨੇ। ਤੇ ਕਿਉਂ ਨਾ ਤੁਸੀਂ ਨੈਚੁਰਲ ਹੀ ਆਪਣੇ ਚਿਹਰੇ ਤੇ ਲਗਾ ਕੇ ਤੇ ਤੁਸੀਂ ਡਾਇਰੈਕਟ ਹੀ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਸੁਥਰਾ ਬਣਾ ਲਓ, ਤੇ ਉਹਦੇ ਵਿੱਚ ਕੀ ਬੁਰਾਈ ਹੈ ਨਾ। ਜੇ ਆਪਾਂ ਹਰ ਚੀਜ਼ ਵਿੱਚ ਇਹ ਪੈਂਦੀ ਹੈ, ਮੰਨ ਲਓ ਆਪਾਂ ਕੋਈ ਕਰੀਮ, ਕੋਈ ਫੇਸ਼ੀਅਲ ਕਰਵਾਉਣ ਜਾਂਦੇ ਹਾਂ ਜਾਂ ਫੇਸ਼ੀਅਲ ਖਰੀਦਦੇ ਹਾਂ, ਉਹਨਾਂ ਵਿੱਚ ਵੀ ਇਹੀ ਚੀਜ਼ਾਂ ਪੈਂਦੀਆਂ ਨੇ, ਠੀਕ ਹੈ। ਤੇ ਉਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਨੈਚੁਰਲ ਚੀਜ਼ਾਂ ਆਪਣੇ ਘਰੇ ਹੀ ਇਹ ਚੀਜ਼ਾਂ ਬਣਾ ਕੇ ਰੱਖੋ, ਤੇ ਜਦੋਂ ਵੀ ਤੁਸੀਂ ਫ੍ਰੀ ਹੋਵੋ ਘਰੇ, ਜਦੋਂ ਵੀ ਤੁਹਾਡਾ ਮਨ ਕੀਤਾ ਵੀ ਅਸੀਂ ਫ੍ਰੀ ਬੈਠੇ ਹਾਂ, ਉਸ ਟਾਈਮ ਲਗਾ ਕੇ ਆਪਣੇ ਚਿਹਰੇ ਨੂੰ ਤੁਸੀਂ ਇੱਕਦਮ ਸਾਫ਼ ਸੁਥਰਾ ਕਰ ਸਕਦੇ ਹੋ। ਕਿਤੇ ਵੀ ਜਾਣਾ ਹੋਵੇ, ਕਿਤੇ ਫੰਕਸ਼ਨ, ਪਾਰਟੀ, ਵਿਆਹ ਹੋਵੇ, ਤੇ ਇਸ ਤਰੀਕੇ ਨਾਲ ਤੁਸੀਂ ਫੇਸ਼ੀਅਲ ਵੀ ਕਰ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਪਾਰਲਰਾਂ 'ਚ ਜਾ ਕੇ ਆਪਾਂ ਨੂੰ ਇੱਕ ਕਈਆਂ ਨੂੰ ਨਾ ਸੰਤੁਸ਼ਟੀ ਮਿਲਦੀ ਪਾਰਲਰ ਜਾ ਕੇ, ਪਰ ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ, ਪਾਰਲਰ ਵਾਲਾ ਜਿਹੜਾ ਫੇਸ਼ੀਅਲ ਹੈ ਇੱਕ ਦੋ ਦਿਨ ਚਮਕ ਦੇਗਾ, ਤਿੰਨ ਦਿਨ ਚਮਕ ਦੇਗਾ, ਪਰ ਉਸ ਤੋਂ ਬਾਅਦ ਜਿਹੜੀ ਸਕਿਨ ਹੈ ਨਾ ਇੰਨੀ ਬੁਰੀ ਹੋ ਜਾਂਦੀ ਹੈ, ਥਾਂ ਥਾਂ ਤੇ ਚਟਾਕ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਪਿਗਮੈਂਟੇਸ਼ਨ ਕਹਿੰਦੇ ਆ ਨਾ, ਉਹ ਜਿਹੜੀ ਹੈ ਨਾ ਸਟਾਰਟ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦਾ ਭਰਪੂਰ ਮਾਤਰਾ ਵਿੱਚ, ਤੇ ਤੁਹਾਡੀਆਂ ਛਾਈਆਂ ਠੀਕ ਹੋਣ ਦੀ ਬਜਾਏ ਜਿਹੜੀਆਂ ਜ਼ਿਆਦਾ ਵੱਧ ਜਾਣਗੀਆਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇੱਕ ਜਿਹੜੀ ਕੈਮੀਕਲ ਚੀਜ਼ ਹੁੰਦੀ ਹੈ, ਸਕਿਨ ਨੂੰ ਪਤਲਾ ਕਰ ਦਿੰਦੀ ਹੈ। ਪਤਲੇ ਸਕਿਨ ਤੇ ਜ਼ਿਆਦਾ ਝੁਰੜੀਆਂ ਪੈਂਦੀਆਂ ਨੇ, ਜ਼ਿਆਦਾ ਪਿਗਮੈਂਟੇਸ਼ਨ ਹੁੰਦੀ ਹੈ, ਜ਼ਿਆਦਾ ਛਾਈਆਂ ਹੁੰਦੀਆਂ ਨੇ, ਜ਼ਿਆਦਾ ਸਕਿਨ ਜਿਹੜੀ ਲਟਕਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਕਦੀ ਗੌਰ ਨਾਲ ਦੇਖਿਓ, ਜਿਹੜੇ ਲੋਕ ਗੁਗਲੇ ਮੁਗਲੇ ਨੇ ਨਾ, ਮੋਟੇ-ਮੋਟੇ, ਜਿਨ੍ਹਾਂ ਦੇ ਫੇਸ ਮੋਟੇ-ਮੋਟੇ, ਸਕਿਨ ਮੋਟੀ ਹੈ, ਉਹਨਾਂ ਦੇ ਕਦੀ ਵੀ ਦਾਗ ਨਹੀਂ ਹੁੰਦਾ ਚਿਹਰੇ ਤੇ, ਕਦੀ ਵੀ ਉਹਨਾਂ ਦੇ ਚਿਹਰੇ ਤੇ ਕੋਈ ਵੀ ਕਿਸੇ ਪ੍ਰਕਾਰ ਦਾ ਫਿੰਸੀ ਨਹੀਂ ਹੁੰਦੀ, ਕੋਈ ਪਿੰਪਲ ਨਹੀਂ ਹੁੰਦਾ, ਕਿਉਂਕਿ ਸਕਿਨ ਮੋਟੀ ਹੁੰਦੀ। ਮੋਟੀ ਸਕਿਨ ਤੇ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੁੰਦਾ। ਤੇ ਮੋਟੀ ਸਕਿਨ ਆਪਾਂ ਕਿੱਦਾਂ ਕਰ ਸਕਦੇ ਹਾਂ? ਨੈਚੁਰਲ ਚੀਜ਼ਾਂ ਜਿਹੜੀਆਂ ਹੋਮਮੇਡ ਰੈਮਡੀਆਂ ਨੇ, ਉਹਨੂੰ ਹੀ ਲਗਾ ਲਗਾ ਕੇ ਤੇ ਉਹਨੂੰ ਮੋਟਾ ਕਰ ਸਕਦੇ ਆ ਸਕਿਨ ਨੂੰ। ਅਗਰ ਤੁਸੀਂ ਜ਼ਿਆਦਾ ਮੈਡੀਕਲ 'ਚ ਕਿਸੇ ਨੇ ਟੂਬ ਦੱਸਤੀ, ਉਹ ਫਲਾਣੇ ਨੇ ਮੈਨੂੰ ਟੂਬ ਦੱਸੀ ਹੈ, ਉਹ ਲਗਾਈ ਉਹਨੇ, ਉਹਦੀ ਚਿਹਰਾ ਠੀਕ ਹੋ ਗਿਆ, ਪੰਜ ਦਿਨ ਦਸ ਦਿਨ ਤੁਹਾਡਾ ਚਿਹਰਾ ਠੀਕ ਲੱਗੇਗਾ, ਉਸ ਤੋਂ ਬਾਅਦ ਕੀ ਹੋਏਗਾ? ਇਹ ਮਾਸ ਜਿਹੜਾ ਉਤਰਨਾ ਸ਼ੁਰੂ ਹੋ ਜਾਏਗਾ, ਗੰਦੀ ਸਕਿਨ ਹੋ ਜਾਵੇਗੀ, ਇੱਕਦਮ ਚਟਾਕ ਪੈਣੇ ਸ਼ੁਰੂ ਹੋ ਜਾਣਗੇ। ਉਹ ਨੈਚੁਰਲ ਹੀ ਚਟਾਕ ਤੁਹਾਡੇ ਹੋ ਜਾਣੇ ਨੇ, ਜਿੰਨਾ ਮਰਜ਼ੀ ਤੁਸੀਂ ਟ੍ਰੀਟਮੈਂਟ ਕਰ ਲਿਓ, ਤੁਹਾਡੇ ਠੀਕ ਨਹੀਂ ਹੋਣੇ ਹੈਗੇ। ਇਹਦੇ ਨਾਲੋਂ ਬਸ ਇਹੀ ਚੰਗਾ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ, ਜਿਹੜੀ ਆਪਾਂ ਤੁਹਾਡੇ ਨਾਲ ਹਰ ਰੋਜ਼ ਸ਼ੇਅਰ ਕਰਦੇ ਹਾਂ ਕਿ ਚਲੋ ਤੁਹਾਡਾ ਵੀ ਕੋਈ ਫਾਇਦਾ ਹੋਵੇ, ਤੁਹਾਨੂੰ ਵੀ ਕੋਈ ਹਨਾ ਵੀ ਕੋਈ ਗਾਈਡ ਕਰਨ ਵਾਲਾ ਹੋਣਾ ਚਾਹੀਦਾ, ਕਿਉਂਕਿ ਆਪਾਂ ਕਈ ਵਾਰ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਵੀ ਕੀ ਲਗਾਈਏ ਚਿਹਰੇ ਤੇ। ਤੇ ਮੈਂ ਤੁਹਾਨੂੰ ਹਰ ਵਕਤ ਜੋ ਵੀ ਮੈਂ ਤੁਹਾਨੂੰ ਦੱਸਦੀ ਹਾਂ, ਨੈਚੁਰਲ ਚੀਜ਼ਾਂ ਦੱਸਦੀ ਹਾਂ। ਨੈਚੁਰਲ ਚੀਜ਼ਾਂ ਹੀ ਆਪਣੇ ਫੇਸ ਤੇ ਲਗਾ ਕੇ ਤੁਸੀਂ ਆਪਣੇ ਚਿਹਰੇ ਨੂੰ ਇੱਕਦਮ ਸਾਫ਼ ਸੁਥਰਾ ਬਣਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਜਦੋਂ ਤੁਹਾਡੇ, ਮੇਰਾ ਤਾਂ ਹੁਣ ਥੋੜਾ ਟਾਈਮ ਹੀ ਹੋਇਆ ਲੱਗੇ ਨੂੰ ਫੇਸ, ਕਿਉਂਕਿ ਆਪਾਂ ਵੀਡੀਓ ਜ਼ਿਆਦਾ ਹੀ ਲੌਂਗ ਨਹੀਂ ਕਰਨੀ। ਅਗਰ ਮੈਂ ਤੁਹਾਨੂੰ ਦਸ ਪੰਦਰਾਂ ਮਿੰਟ ਲਗਾ ਕੇ ਦੱਸਤਾ ਤਾਂ ਵੀਡੀਓ ਹੋ ਜਾਣੀ ਅੱਧੇ ਘੰਟੇ ਦੀ, ਤੇ ਤੁਹਾਨੂੰ ਫਿਰ ਪਰੇਸ਼ਾਨੀ ਹੋਣੀ ਹੈ ਵਾਚ ਕਰਨ ਵਿੱਚ। ਇਸ ਕਰਕੇ ਆਪਾਂ ਜਲਦੀ ਜਲਦੀ ਦੱਸ ਦਿੰਦੇ ਹਾਂ। ਤੇ ਕੁਝ ਚੀਜ਼ਾਂ ਦਾ ਪਰਹੇਜ਼ ਰੱਖਿਆ ਕਰੋ, ਖਾਣ ਪੀਣ ਦਾ ਪਰਹੇਜ਼ ਰੱਖਿਆ ਕਰੋ, ਪਾਣੀ ਵੱਧ ਤੋਂ ਵੱਧ ਪੀਆ ਕਰੋ, ਫਰੂਟ ਖਾਇਆ ਕਰੋ, ਸਬਜ਼ੀਆਂ ਖਾਇਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲਿਕਵਿਡ ਚੀਜ਼ਾਂ ਜ਼ਿਆਦਾ ਖਾਇਆ ਕਰੋ, ਕਿਉਂਕਿ ਪਾਣੀ ਦੀ ਕਮੀ ਤੁਹਾਡੀ ਜਿਹੜੀ ਹੈ ਨਾ ਉਹ ਨਹੀਂ ਹੋਣੀ ਚਾਹੀਦੀ ਸਰੀਰ ਵਿੱਚ। ਤੇ ਆਹ ਵੇਖੋ, ਇਸ ਤਰੀਕੇ ਨਾਲ ਅਗਰ ਤੁਸੀਂ ਜਦੋਂ ਲਗਾ ਲੈਣਾ ਹੈ ਪੰਦਰਾਂ ਤੋਂ ਵੀਹ ਮਿੰਟ, ਉਸ ਤੋਂ ਬਾਅਦ ਥੋੜਾ ਆਰਾਮ ਨਾਲ ਪੈ ਜਾਣਾ। ਉਸ ਤੋਂ ਬਾਅਦ ਤੁਸੀਂ ਗਿੱਲਾ ਫੇਸ ਕਰਨਾ, ਚਾਹੇ ਤੁਸੀਂ ਮਤਲਬ ਕਿ ਜਿਹੜਾ ਰੋਜ਼ ਵਾਟਰ ਹੁੰਦਾ ਹੈ ਉਹਦਾ ਸਪਰੇਅ ਕਰਕੇ ਆਪਣੇ ਫੇਸ ਤੇ, ਚਾਹੇ ਤੁਸੀਂ ਡਾਇਰੈਕਟਲੀ ਪਾਣੀ ਹੀ ਲਗਾ ਲਓ। ਲਗਾ ਕੇ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਦੀ ਕਰਨੀ ਹੈਗੀ ਹੈ ਮਸਾਜ। ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਜਦ ਤੁਸੀਂ ਮਸਾਜ ਕਰਨੀ ਸ਼ੁਰੂ ਕਰਤੀ ਹੈ, ਪੈਕ ਲਗਾਉਣੇ ਸ਼ੁਰੂ ਕਰਤੇ, ਫਿਰ ਦੇਖੋ ਤੁਹਾਡੀ ਨੈਚੁਰਲ ਚਮਕ ਜਿਹੜੀ ਹੈ ਇੱਕਦਮ ਆ ਜਾਣੀ ਹੈ ਚਿਹਰੇ ਤੇ, ਤੁਹਾਡੇ ਦਾਗ ਧੱਬੇ ਛਾਈਆਂ ਜਿਹੜੀਆਂ ਸਾਰੀਆਂ ਹੀ ਖਤਮ ਹੋ ਜਾਣੀਆਂ ਨੇ, ਠੀਕ ਹੈ। ਬਹੁਤ ਹੀ ਸੌਖੀਆਂ ਰੈਮਡੀਆਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦੇਖੋ, ਇਸ ਤਰੀਕੇ ਨਾਲ ਕਰਨੀ ਹੈਗੀ ਮਸਾਜ। ਹੁਣ ਮੈਂ ਪੰਜ ਮਿੰਟ ਲਗਾ ਕੇ ਰੱਖਦੀ ਹਾਂ, ਫਿਰ ਤੁਹਾਨੂੰ। ਹਾਂਜੀ, ਮੈਂ ਪੰਜ ਤੋਂ ਦਸ ਮਿੰਟ ਲਗਾ ਕੇ ਰੱਖਿਆ, ਮੈਂ ਚੰਗੀ ਤਰ੍ਹਾਂ ਮਸਾਜ ਕਰ ਲਈ ਹੈ। ਤੇ ਆਹ ਦੇਖ ਲਓ ਤੁਸੀਂ, ਗਲੋ ਦੇਖੋ, ਦੇਖੋ ਕਿੰਨਾ ਕਲਰ ਸਾਫ਼ ਲੱਗ ਰਿਹਾ ਨਾ। ਆਹ ਦੇਖੋ, ਕਿਉਂਕਿ ਜਿਹੜੀ ਦਹੀਂ ਹੁੰਦੀ ਹੈ ਨਾ, ਆਹ ਦੇਖੋ, ਸਕਿਨ ਲਈ ਬਹੁਤ ਵਧੀਆ ਹੁੰਦੀ, ਵਰਦਾਨ ਹੁੰਦਾ ਇੱਕ, ਨੈਚੁਰਲ ਜਿਹੀ ਚਮਕ ਦੇ ਦਿੰਦੀ ਹੈ ਦਹੀਂ, ਇੱਕਦਮ ਸਾਫ਼ ਸੁਥਰਾ ਚਿਹਰਾ ਕਰ ਦਿੰਦੀ ਆ। ਤੁਸੀਂ ਦੇਖ ਲਓ ਇਸ ਤਰੀਕੇ ਨਾਲ, ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਉਤਾਰੋਗੇ ਨਾ ਤੇ ਪਾਣੀ ਜਿਹੜਾ ਹੈ ਨਾ ਤੁਹਾਡਾ ਉਹ ਵੀ ਜ਼ਿਆਦਾ ਖਰਾਬ ਨਹੀਂ ਹੋਵੇਗਾ, ਪਾਣੀ ਦੀ ਵੇਸਟੇਜ ਨਹੀਂ ਹੋਵੇਗੀ। ਪਾਣੀ ਵੇਸਟ ਕਰਨਾ ਨਹੀਂ ਜ਼ਰੂਰੀ ਹੈਗਾ, ਪਾਣੀ ਦਾ ਬਚਾਓ ਕਰਨਾ ਜ਼ਰੂਰੀ ਹੈ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਕਿੰਨਾ, ਦੇਖੋ ਕਿੰਨਾ ਗਲੋ ਆ ਰਿਹਾ, ਮਾਈ ਗੋਡ, ਦੇਖੋ ਦੇਖੋ ਕਿੰਨਾ ਵਧੀਆ ਲੱਗ ਰਿਹਾ ਚਿਹਰਾ, ਬਹੁਤ ਹੀ ਸਾਫ਼ ਸੁਥਰਾ ਚਿਹਰਾ ਹੋ ਗਿਆ ਏ। ਇਸ ਤਰੀਕੇ ਨਾਲ ਦਹੀਂ ਵਿੱਚ ਤੁਸੀਂ ਮਲੇਠੀ ਪਾਊਡਰ ਔਰ ਦਾਲਚੀਨੀ ਦੋਨੋਂ ਮਿਕਸ ਕਰਕੇ ਡੇਲੀ ਲਗਾਉਣਾ ਸ਼ੁਰੂ ਕਰ ਦਿਓ। ਫੇਸ ਤੁਹਾਡਾ ਦੇਖਿਓ ਬਿਲਕੁਲ ਸਾਫ਼ ਹੋ ਜਾਏਗਾ, ਤੁਹਾਡੇ ਜਿਹੜੀਆਂ ਛਾਈਆਂ ਨੇ ਨਾ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਔਰ ਕਾਲਾਪਨ ਤੁਹਾਡਾ ਬਿਲਕੁਲ ਠੀਕ ਹੋ ਜਾਏਗਾ, ਚਿਹਰਾ ਇੱਕਦਮ ਹੀ ਸੂਰਜ ਵਾਂਗੂ ਚਮਕੇਗਾ। ਠੀਕ ਹੈ ਜੀ, ਹੁਣ ਆਪਾਂ ਫੇਸ ਨੂੰ ਕਰਦੇ ਹਾਂ ਵਾਸ਼, ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰਕੇ ਦੱਸਣਾ। ਫਿਰ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ 'ਚ, ਇੱਕ ਨਏ ਦਿਨ 'ਚ, ਇੱਕ ਨਈ ਸ਼ੁਰੂਆਤ 'ਚ। ਸਾਢੇ ਤਿੰਨ ਵਜੇ ਦੇਖਣਾ ਨਾ ਭੁੱਲਣਾ ਵੀਡੀਓ। ਚਲੋ ਜੀ, ਫਿਰ ਮਿਲਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਉਹਨਾਂ ਤੱਕ ਪਹੁੰਚੇ ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਹੈ। ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ, ਬਾਏ।